ਹਰਿਆਣੇ ਦੇ ਵਿੱਚ ਇੱਕ ਨਵਾਂ ਆਸ਼ਰਮ ਖੁੱਲ੍ਹਾ ਤੇ ਸਾਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਜਦੋਂ ਉਹਦੀ ਓਪਨਿੰਗ ਸੀ। ਉਹਨਾਂ ਨੇ ਪਹਿਲਾਂ ਲਿਆ ਕੇ ਉੱਥੇ ਬਜ਼ੁਰਗ ਕਾਫੀ ਰੱਖ ਲਏ ਸੀ, ਪਰ ਜਦੋਂ ਅਸੀਂ ਉੱਥੇ ਗਏ ਤੇ ਸਾਨੂੰ ਉੱਥੇ ਉਹਨਾਂ ਨੇ ਇੱਕ ਮਾਤਾ ਨੂੰ ਮਿਲਾਇਆ। ਤੁਸੀਂ ਹੈਰਾਨ ਹੋਗੇ। ਉਹ ਮਾਤਾ ਵੇਖੋ ਮਾਂ ਕੀ ਹੁੰਦੀ ਹੈ। ਮਾਂ ਕਦੀ ਵੀ ਜਿਹੜੀ ਆ ਨਾ, ਉਹ ਆਪਣੇ ਬੱਚਿਆਂ ਦਾ ਬੁਰਾ ਸੋਚਦੀ ਨਹੀਂ। ਅਜੇ ਪ੍ਰਬੰਧਕ ਉੱਥੇ ਬਾਰ-ਬਾਰ ਕਹਿ ਰਹੇ ਸੀ ਵੀ ਇਹ ਮਾਤਾ ਦੇ ਦੋ ਬੱਚੇ ਨੇ ਜੀ, ਬੇਟਾ ਆਸਟ੍ਰੇਲੀਆ ਹੈ ਤੇ ਬੇਟੀ ਇੱਥੇ ਬਹੁਤ ਸੀਨੀਅਰ ਅਫਸਰ ਹੈ, ਤੇ ਮਾਂ ਕਿੱਥੇ ਹੈ? ਮਾਂ ਆਸ਼ਰਮ 'ਚ ਹੈ। ਉੱਥੇ ਹਰਿਆਣੇ ਨਵਾਂ ਉਹਨਾਂ ਨੇ ਖੋਲ੍ਹਿਆ ਸੀ, ਅਸੀਂ ਉੱਥੇ ਉਹਦੀ ਉਦਘਾਟਨ ਤੇ ਗਏ। ਤੇ ਉਹ ਜਦੋਂ ਪ੍ਰਬੰਧਕ ਉਸ ਮਾਂ ਨੂੰ ਕਹਿਣ ਕਿ ਇਹਦੇ ਬੇਟੇ ਨੂੰ ਜਦੋਂ ਪਤਾ ਲੱਗਾ, ਜਦੋਂ ਅਸੀਂ ਲੈ ਕੇ ਆਏ, ਕਹਿੰਦੇ ਪਿੰਡ ਦੀ ਪੰਚਾਇਤ ਨੇ ਸਾਨੂੰ ਫੋਨ ਕੀਤਾ ਕਿ ਸਾਡੇ ਪਿੰਡ ਇੱਕ ਮਾਤਾ ਹੈ ਜੀ, ਉਹਨੂੰ ਕੋਈ ਸਾਂਭਦਾ ਨਹੀਂ, ਆਣ ਕੇ ਲੈ ਜਾਓ। ਤੇ ਅੰਦਾਜ਼ਾ ਲਾ ਕੇ ਵੇਖੋ ਵੀ ਦੋਨੋਂ ਬੱਚੇ ਨੇ, ਪੁੱਤ ਵੀ ਹੈਗਾ ਤੇ ਧੀ ਵੀ ਹੈਗੀ, ਧੀ ਅਫਸਰ ਹੈ। ਕਹਿੰਦੇ ਪੁੱਤ ਨੂੰ ਫੋਨ ਲਾਇਆ ਪਿੰਡ ਦੀ ਜਦੋਂ ਪੰਚਾਇਤ ਨੇ ਸਾਰੀ ਗੱਲਬਾਤ ਕੀਤੀ ਤੇ ਪੁੱਤ ਆਂਦਾ ਜੀ ਲੈ ਜਾਓ ਮਾਤਾ ਨੂੰ, ਕੋਈ ਗੱਲ ਨਹੀਂ। ਘਰ ਦੇ ਵਿੱਚ ਕੋਈ ਮਾੜਾ ਜਿਹਾ ਕਮਰਾ ਹੋਣਾ ਜਿੱਥੇ ਮਾਤਾ ਦਾ ਮੰਜਾ ਡਾਹਿਆ। ਵੇਖੋ ਸਾਰੀ ਜ਼ਿੰਦਗੀ ਮਾਂ ਬਾਪ ਦੇ ਅੱਡੀਆਂ ਘਸ ਜਾਂਦੀਆਂ ਘਰ ਬਣਾਉਂਦਿਆਂ, ਪਰ ਜਦੋਂ ਘਰ ਬਣਦਾ ਕਈ ਵਾਰੀ ਮਾਂ ਬਾਪ ਲਈ ਕਮਰਾ ਘਰ 'ਚ, ਬੋਲੋ ਪਿਆਰਿਓ, ਹੁੰਦਾ ਹੀ ਨਹੀਂ। ਉਹਦੇ ਵਾਸਤੇ ਕਮਰਾ, ਉਹ ਬੋਲੋ ਪਿਆਰਿਓ ਗੁਰੂ ਕੇ, ਉਹਦੇ ਵਾਸਤੇ ਕਮਰਾ ਘਰ 'ਚ ਹੁੰਦਾ ਹੀ ਨਹੀਂ। ਉਹਨੂੰ ਕਈ ਵਾਰੀ ਕਹਿਣਾ ਕੋਈ ਨਹੀਂ ਪਾਪਾ ਜੀ ਨੇ ਬਰਾਂਡੇ 'ਚ ਸੌਂ ਜਾਣਾ, ਕੋਈ ਗੱਲ ਨਹੀਂ। ਹੋਰ ਤਾਂ ਸੌਂਗਾ ਹੀ ਜਦੋਂ ਕਮਰਾ ਨਹੀਂ ਦੇਣਾ, ਬਰਾਂਡੇ 'ਤੇ ਸੌਣਾ, ਹੁਣ ਵਿਚਾਰਾ ਬਰਾਂਡਿਓਂ ਬਾਹਰ ਚੱਲ ਜੇ। ਪਰ ਕਈ ਹੈਗੇ ਨੇ ਜਿਨ੍ਹਾਂ ਨੇ ਕਿ ਨਹੀਂ, ਸਾਡੇ ਆ ਪਾਪਾ ਜੀ ਦਾ ਕਮਰਾ, ਸਾਡੀ ਬੀਬੀ ਜੀ ਦਾ ਕਮਰਾ, ਸਾਡੇ ਘਰ 'ਚ ਮੇਨ ਥਾਂ ਵਾ। ਜਦੋਂ ਕਿਤੇ ਪਦਾਰਥਾਂ ਨੂੰ ਵੇਖ ਕੇ ਮੱਤ ਖਰਾਬ ਹੋਵੇ ਨਾ, ਇੱਕ ਵਾਰ ਇਹ ਚੀਜ਼ ਨੂੰ ਵੇਖਣਾ ਜ਼ਰੂਰ, ਇਹ ਦਿਨ ਸਾਰਿਆਂ ਤੇ ਆਉਣਾ ਹੈ। ਇਹ ਜਿਹੜਾ ਦਿਨ ਹੈ ਨਾ, ਸਾਰਿਆਂ ਤੇ ਆਉਣਾ ਹੈ। ਜੋ ਬੀਜੋਗੇ ਵੱਢਣਾ ਪੈਣਾ। ਪਾਤਸ਼ਾਹ ਨੇ ਤਾਂ ਕਿਹਾ ਸੀ ਨਾ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਭਾਗਾਂ ਵਾਲੇ ਆਪਾਂ, ਉਹ ਭਾਗਾਂ ਵਾਲੇ ਟੱਬਰ ਨੇ ਜਿੱਥੇ ਦਾਦੇ ਦੇ ਕੋਲ ਪੋਤਰੇ ਬਹਿੰਦੇ ਨੇ, ਦਾਦੀ ਕੋਲ ਦੋਹਤੇ ਪੋਤੇ ਆਣ ਕੇ ਬੈਠਦੇ ਨੇ, ਉਹ ਭਾਗਾਂ ਵਾਲੇ ਟੱਬਰ ਨੇ। ਮੈਂ ਕਹਿੰਦਾ ਉਸ ਅਮੀਰ ਪਰਿਵਾਰ ਨਾਲੋਂ ਅਮੀਰ ਪਰਿਵਾਰ ਕੋਈ ਦੂਜਾ ਹੈ ਹੀ ਨਹੀਂ। ਭਾਵੇਂ ਸਵੇਰੇ ਕਮਾ ਕੇ ਵੀ ਅਗਲੇ ਸ਼ਾਮਾਂ ਨੂੰ ਮੁਕਾ ਦੇਣ ਤੇ ਸਵੇਰੇ ਫੇਰ ਅਗਲੇ ਦਿਨ ਕਮਾਉਣ ਜਾਣ, ਅਮੀਰ ਪਰਿਵਾਰ ਉਹ ਹੈ ਜਿੱਥੇ ਇੱਕ ਦੂਜੇ ਨੂੰ ਕੋਈ ਪੁੱਛਦਾ ਹੀ ਨਹੀਂ, ਕੋਈ ਹਾਲ ਪਹਿਰਾ ਨਹੀਂ ਪੁੱਛਦਾ। ਕੀ ਲੈਣਾ ਇਹੋ ਜੀ ਅਮੀਰੀ ਨੂੰ, ਕੀ ਲੈਣਾ ਜੀ ਵੱਡੇ ਘਰ ਨੂੰ, ਜ਼ਮੀਨਾਂ ਜਾਇਦਾਦਾਂ ਨੂੰ। ਜਦੋਂ ਉਸ ਮਾਂ ਨੂੰ ਲੈ ਕੇ ਗਏ ਤੇ ਲੈ ਕੇ ਜਾਣ ਲੱਗੇ, ਕਹਿੰਦੇ ਚਲੋ ਪੁੱਤ ਨੇ ਕਿਹਾ ਲੈ ਜਾਓ ਧੀ ਨੂੰ, ਤੇ ਧੀਆਂ ਦਾ ਤੇ ਮਾਵਾਂ ਨਾਲ ਬੜਾ ਪਿਆਰ ਹੁੰਦਾ, ਧੀ ਨੂੰ ਫੋਨ ਲਾ ਲਓ। ਜਦੋਂ ਧੀ ਨੂੰ ਫੋਨ ਲਾਇਆ ਵੀ ਤੁਹਾਡੀ ਮਾਂ ਨੂੰ ਆਸ਼ਰਮ ਵਾਲੇ ਲੈਣ ਆਏ ਆ, ਆਂਹਦੀ ਲੈ ਜਾਓ।
ਅੱਗਿਓਂ ਪ੍ਰਬੰਧਕਾਂ ਨੇ ਤੇ ਪਿੰਡ ਵਾਲਿਆਂ ਕਿਹਾ ਜੀ ਇਦਾਂ ਨਹੀਂ ਉਹਨਾਂ ਲੈ ਕੇ ਜਾਣਾ, ਉਹਦੇ ਵਾਸਤੇ ਪੇਪਰ ਵਰਕ ਪੂਰਾ ਤਿਆਰ ਹੋਣਾ, ਉਹ ਤੇ ਸਿਗਨੇਚਰ ਹੋਣੇ ਆ ਤੇ ਤੁਹਾਨੂੰ ਲਿਖ ਕੇ ਦੇਣਾ ਪੈਣਾ ਵੀ ਤੁਹਾਡਾ ਅੱਜ ਤੋਂ ਬਾਅਦ ਮਾਂ ਨਾਲ ਸੰਬੰਧ ਕੋਈ ਨਹੀਂ। ਉਹ ਕਹਿੰਦੀ ਜੀ ਮੈਂ ਲਿਖਣ ਨੂੰ ਤਿਆਰ ਹਾਂ। ਇਧਰੋਂ ਗੱਡੀ 'ਚ ਮਾਤਾ ਨੂੰ ਬਿਠਾ ਕੇ ਲੈ ਗਏ, ਅੱਗਿਓਂ ਧੀ ਆ ਗਈ ਤੇ ਰਸਤੇ ਵਿੱਚ ਰੇਲ ਦਾ ਰੇਲ ਦੀ ਲਾਈਨ ਸੀ, ਗੱਡੀ ਪਰਲੇ ਬੰਨੇ ਡੱਕ ਕੇ ਕਾਰ ਦੇ ਬੋਨਟ ਉੱਤੇ ਰੱਖ ਕੇ ਪੇਪਰ ਸਾਈਨ ਕੀਤੇ। ਉਸ ਧੀ ਨੇ ਗਾਂਹ ਹੋ ਕੇ ਵੀ ਨਹੀਂ ਵੇਖਿਆ ਕਿ ਮੇਰੀ ਮਾਂ ਅੰਦਰ ਬੈਠੀ ਕਿੱਥੇ ਆ ਗੱਡੀ ਦੇ ਵਿੱਚ। ਕਮੇਟੀ ਨੇ, ਪ੍ਰਬੰਧਕ ਕਮੇਟੀ ਨੇ ਕਿਹਾ ਜੀ ਇੱਕ ਵਾਰੀ ਮਾਤਾ ਨੂੰ ਮਿਲ ਹੀ ਲਓ। ਉਹ ਧੀ ਮਾਂ ਦੇ ਕੋਲ ਗਾਂਹ ਆਈ ਨਹੀਂ, ਉੱਥੋਂ ਹੀ ਵਾਪਸ ਮੁੜ ਗਈ। ਕਦੀ ਡਾਕਟਰ ਇੰਦਰਜੀਤ ਕੌਰ ਭਗਤ ਪੂਰਨ ਸਿੰਘ ਜੀ ਦੇ ਜੋ ਪਿੰਗਲਵਾੜੇ ਦੇ ਸੰਚਾਲਕ ਨੇ, ਚਲਾ ਰਹੇ ਨੇ, ਕਦੀ ਉਹਨਾਂ ਦੀ ਸਪੀਚ ਸੁਣ ਕੇ ਵੇਖੋ, ਇਹ ਨੈੱਟ ਤੇ ਪਈਆਂ ਹੋਈਆਂ ਨੇ। ਉਹਨਾਂ ਕਿਹਾ ਜਦੋਂ ਸਾਡੇ ਕੋਲ ਇੱਥੇ ਕਈ ਮਰੀਜ਼ ਪੂਰੇ ਹੁੰਦੇ ਆ ਨਾ, ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਫੋਨ ਲਾਉਂਦੇ ਆ, ਪੰਜਾਹ ਪੰਜਾਹ ਲੱਖ ਕਰੋੜ ਕਰੋੜ ਦੀਆਂ ਗੱਡੀਆਂ ਚੋਂ ਆਣ ਕੇ ਉਤਰਦੇ ਆ ਜਦੋਂ ਉਹਦੇ ਸੰਸਕਾਰ ਤੇ ਆਉਂਦੇ ਆ, ਮਹਿੰਗੇ ਮਹਿੰਗੀਆਂ ਕਾਰਾਂ ਚੋਂ ਆਣ ਕੇ ਉਤਰਦੇ। ਬੰਦਾ ਅੱਜ ਬਾਹਰ ਭੱਜਾ ਫਿਰਦਾ। ਪਾਸ਼ਕ ਸਤਿਗੁਰ ਭਾਈ ਗੁਰਦਾਸ ਜੀ ਦੀਆਂ ਕਦੀ ਰਚਨਾਵਾਂ ਪੜ੍ਹ ਕੇ ਵੇਖਿਓ, ਮਾਂ ਪਿਓ ਪਰ ਹਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ। ਕਹਿੰਦੇ ਤੇਰੇ ਵਾਸਤੇ ਭਾਵੇਂ ਕੋਈ ਬਾਣੀ ਦਾ ਪਾਠ ਹੋਵੇ, ਤੇਰੇ ਵਾਸਤੇ ਤੇ ਕਹਾਣੀ ਹੈ। ਜਦੋਂ ਤੂੰ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਿਆ, ਤੂੰ ਸਮਾਜ ਵਿੱਚ ਤੈਨੂੰ ਰਹਿਣਾ ਹੀ ਨਹੀਂ ਆਇਆ ਵੀ ਦੁਨੀਆ ਨੂੰ ਜ਼ਿੰਦਗੀ ਕਿਵੇਂ ਜਿਉਣੀ ਹੈ। ਭਾਈ ਸਮਾਜ ਵਿੱਚ ਰਹਿਣਾ ਸਿੱਖਣਾ ਸੀ। ਅੱਜ ਜਿਹੜੇ ਮਗਰੋਂ ਅਸੀਂ ਪਖੰਡ ਕਰਦੇ ਹਾਂ ਚੜ੍ਹਾਈ ਕਰਨ ਤੋਂ ਬਾਅਦ, ਇਹਦਾ ਸਿੱਖੀ ਵਿੱਚ ਕੋਈ ਥਾਂ ਨਹੀਂ। ਇਹ ਤੇ ਦੂਜੇ ਮਤਾਂ ਦਾ ਜੋ ਕੂੜ ਕਬਾੜ ਕਚਰਾ ਸਾਡੇ ਵਿਹੜੇ ਚ ਆਣ ਵੜਿਆ, ਜਿਹਨੂੰ ਗੁਰਮਤ ਨੇ ਹੂੰਝ ਕੇ ਬਾਹਰ ਕੱਢਿਆ ਤੇ ਆਖਿਆ ਜੀਵਤ ਪਿੱਤਰ ਨਾ ਮਾਨੇ ਕੋ। ਇਹ ਬੜੀ ਵਜਨਦਾਰ ਗੱਲ ਸੀ ਵੀ ਜਿਉਂਦਿਆਂ ਜੀ ਆਪਾਂ ਰਿਸਪੈਕਟ ਕਰਨੀ ਹੈ। ਮਾੜੇ ਮੋਟੇ ਕਿਤੇ ਕਿਸੇ ਦੇ ਕੋਈ ਸ਼ਿਕਵੇ ਗਿਲੇ ਹੈਗੇ ਆ, ਗੁੱਸੇ ਨਾਰਾਜ਼ਗੀ ਹੈਗੀ, ਉਹਨੂੰ ਮਿਟਾ ਲਓ। ਬੰਦਾ ਤੇ ਇੱਕ ਦਮ ਦਾ ਪਤਾ ਨਹੀਂ ਦਮ ਆਉਣਾ ਅਗਲਾ ਕਿ ਨਹੀਂ ਆਉਣਾ।